ਹਾਂਜੀ। ਇਹ ਰੱਖੀਆਂ ਕਿੱਦਾਂ ਵਾ?
ये रेत में है जी।
ਗਰਮ ਰੇਤ ਵਿੱਚ?
हाँ, ये देखिए।
ਛਿੱਲਣ ਤੋਂ ਬਗੈਰ, ਹੈ ਨਾ? ਤੇ ਇਹ ਰੱਖਿਆ ਕਿ ਉਬਾਲ ਕੇ ਆ?
नहीं, ये, हाँ, ये मतलब पानी का स्टीम से बना होता है।
ਪਾਣੀ ਦੀ ਸਟੀਮ ਦੇ ਨਾਲ ਉਬਾਲ ਕੇ ਰੱਖੀਆਂ।
हाँ, जैसे मोमोस बनता है ना, उस तरह बनता है।
ਲਓ ਵੀ ਦੋਸਤੋ, ਮੈਂ ਆਹ ਚੀਜ਼ ਨਵੀਂ ਵੇਖੀ ਆ। ਤੇ ਵੈਸੇ ਇਹ ਵੀਰ ਕਹਿੰਦਾ ਵੀ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਬਹੁਤ ਵਾ। ਆਹ ਇਹਨੇ ਮਿੱਟੀ ਦੇ ਨਾਲ ਲਿਪ ਕੇ ਤੇ ਛੱਲੀਆਂ ਨੂੰ ਗਰਮ ਰੱਖਣ ਵਾਸਤੇ ਆਪਣੀ ਰੇਹੜੀ ਬਣਾਈ ਆ ਤੇ ਉਬਾਲ ਕੇ ਇੱਕੇ ਵਾਰ ਜਿਹੜੀਆਂ ਵਾ ਰੱਖ ਲੈਂਦੇ ਤੇ ਰਾਤ ਹੁਣ 9 ਵਜੇ ਤੱਕ ਇਹਨੇ ਵੇਚ ਕੇ ਆਉਣੀਆਂ। ਤੇ ਕਹਿੰਦੇ ਵੀ 5 ਵਜੇ ਦੇ ਉੱਠ ਕੇ ਤੇ 11 ਵਜੇ ਤੱਕ ਮਸਾਂ ਹੀ ਆਹ ਸੈਟਲਮੈਂਟ ਇੰਨੀ ਕੁ ਰੇਹੜੀ ਹੋਈ ਆ। ਦੋ ਜਣਿਆਂ ਦੇ ਕੋਲੋਂ, ਦੋ ਜਣਿਆਂ ਦੇ ਕੋਲੋਂ ਇੰਨੀ ਕੁ ਰੇਹੜੀ ਜਿਹੜੀ ਆ ਇਹ ਤਿਆਰ ਹੋਈ ਆ। ਸਵੇਰੇ 5 ਵਜੇ ਉੱਠ ਕੇ ਲੱਗੇ ਆ। ਸੋ ਇਹ ਚੀਜ਼ ਵੀ ਵਧੀਆ ਵਾ, ਹੈਲਥ ਵਾਸਤੇ ਵਧੀਆ ਵਾ। ਤੇ ਜੇ ਇੱਦਾਂ ਦੀ ਚੀਜ਼ ਤੁਹਾਨੂੰ ਨਜ਼ਰ ਆਵੇ ਨਾ, ਇੱਦਾਂ ਦੋ ਛੱਲੀਆਂ ਟੰਗੀਆਂ ਹੋਣ ਤੇ ਆਹ ਰੇਹੜੀ, ਤੇ ਇਹ ਜ਼ਰੂਰ ਰੋਕ ਕੇ ਤੇ ਆਹ ਛੱਲੀ ਇੱਕ ਜਿਹੜੀ ਖਾਇਆ ਕਰੋ, ਕਿਉਂਕਿ ਇਹ ਸਿਹਤ ਵਾਸਤੇ, ਮੈਂ ਰਾਤੀਂ ਵੇਖਣ ਡਿਆ ਵੀਡੀਓ ਵੀ ਇਹ ਬਹੁਤ ਜਿਹੜੀ ਆ ਨਾ ਸਿਹਤ ਵਾਸਤੇ ਵਧੀਆ ਛੱਲੀ ਆ ਇਹ, ਜਿਹੜੀ ਉਬਲੀ ਹੋਈ ਛੱਲੀ ਹੁੰਦੀ ਆ। ਸੋ ਚਲੋ ਵੀਡੀਓ ਨੂੰ ਹੁਣ ਇੱਥੇ ਖਤਮ ਕਰਦੇ ਆਂ। ਹਾਂਜੀ, ਤੁਸੀਂ ਕਿੱਥੇ ਚਲਾਉਂਦੇ? ਕਾਦੀਆਂ?
ਕਾਦੀਆਂ ਵਿਕਰੀ।
ਅੱਛਾ, ਅੱਛਾ, ਠੀਕ ਹੈ ਜੀ।